ਹਾਂਜੀ ਵੀਰੇ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੇ ਆਹ ਦੇਖੋ ਵੀਰੇ, ਘੱਗਰ ਦਰਿਆ ਦੇ ਵਿੱਚ ਜਿਹੜਾ ਪਾਣੀ ਦਾ ਰੂਪ ਬਹੁਤ ਭਿਆਨਕ ਹੁੰਦਾ ਜਾ ਰਿਹਾ, ਬਹੁਤ ਪਾਣੀ ਜਿਹੜਾ ਇਹਦੇ ਵਿੱਚ ਆ ਰਿਹਾ ਪਿੱਛੋਂ, ਤੇ ਬੰਨ੍ਹ ਜਿਹੜੇ ਕਮਜ਼ੋਰ ਹੁੰਦੇ ਜਾਂਦੇ ਨੇ, ਬਿਲਕੁਲ ਕੰਢਿਆਂ ਦੇ ਨਾਲ ਜਿਹੜਾ ਪਾਣੀ ਲੱਗ ਚੁੱਕਿਆ। ਤੇ ਪੰਜਾਬ ਦੇ ਵਿੱਚ ਕਿਸਾਨਾਂ ਦੀ ਜਿਹੜੀ ਚਿੰਤਾ ਵਧਾ ਰਿਹਾ ਘੱਗਰ, ਕਿਉਂਕਿ ਘੱਗਰ ਜਿਹੜੇ ਖਤਰੇ ਦੇ ਨਿਸ਼ਾਨ ਤੋਂ ਸੱਤ ਸੌ ਅਠਤਾਲੀ ਫੁੱਟ ਤੋਂ ਵੀ ਉੱਪਰ ਜਿਹੜਾ ਚੱਲ ਰਿਹਾ। ਜਿਵੇਂ ਪਿੰਡ ਮਕਰੌੜ ਸਾਹਿਬ ਹੋ ਗਿਆ ਤੇ ਮੂਨਕ ਦੇ ਵਿੱਚ ਵੀ ਲੋਕਾਂ ਦੀਆਂ ਮੁਸ਼ਕਲਾਂ ਜਿਹੜੀਆਂ ਵੱਧ ਰਹੀਆਂ ਹਨ। ਸੰਗਰੂਰ ਦੇ ਖਨੌਰੀ ਵਿੱਚ ਵੀ ਜਿਹੜਾ ਘੱਗਰ ਖਤਰੇ ਦੇ ਨਿਸ਼ਾਨ ਤੋਂ ਉੱਪਰ ਚੱਲ ਰਿਹਾ। ਪਾਣੀ ਜਿਹੜਾ ਦੇਖੋ ਬਹੁਤ ਜ਼ਿਆਦਾ ਜਿਹੜਾ ਆ ਰਿਹਾ ਤੇ ਕਿਨਾਰਿਆਂ ਦੇ ਬਿਲਕੁਲ ਨਾਲ ਜਿਹੜਾ ਲੱਗਦਾ ਜਾ ਰਿਹਾ। ਤੇ ਆਉਣ ਵਾਲੇ ਬਾਰਾਂ ਘੰਟੇ ਜਿਹੜੇ ਸੰਗਰੂਰ ਲਈ ਬਹੁਤ ਹੀ ਭਿਆਨਕ ਨੇ। ਜੇਕਰ ਖਤਰੇ ਤੋਂ ਇਹ ਨਿਸ਼ਾਨ ਤੋਂ ਨੀਚੇ ਨਹੀਂ ਆਉਂਦਾ ਤਾਂ ਜਿਹੜੇ ਬੰਨ੍ਹ ਨੇ ਕਮਜ਼ੋਰ ਪੈ ਰਹੇ ਨੇ, ਕਿਤੇ ਵੀ ਪਾਣੀ ਜਿਹੜਾ ਲੀਕ ਹੋ ਕੇ ਬੰਨ੍ਹ ਟੁੱਟ ਸਕਦਾ। ਤੇ ਕਿਸਾਨਾਂ ਵੱਲੋਂ ਬਹੁਤ ਮਿਹਨਤ ਜਿਹੜੀ ਕੀਤੀ ਜਾ ਰਹੀ ਆ। ਕੰਢਿਆਂ ਦੇ ਨਾਲ ਪਾਣੀ ਥੋੜ੍ਹਾ ਹੀ ਡਾਊਨ ਜਿਹੜਾ ਰਹਿ ਗਿਆ। ਤੁਸੀਂ ਦੇਖੋ ਕਿੰਨਾ ਪਾਣੀ ਜਿਹੜਾ ਘੱਗਰ ਦੇ ਵਿੱਚ ਆ ਰਿਹਾ। ਬਹੁਤ ਜ਼ਿਆਦਾ ਪਾਣੀ ਆਉਣ ਕਾਰਨ ਕੰਢੇ ਜਿਹੜੇ ਕਮਜ਼ੋਰ ਪੈ ਰਹੇ ਨੇ ਤੇ ਉੱਪਰੋਂ ਬਰਸਾਤ ਦਾ ਅੱਜ ਮੌਸਮ ਆ, ਉਹਦੇ ਕਾਰਨ ਜਿਹੜੀ ਕੋਈ ਵੀ ਕੰਮ ਆ, ਕੋਈ ਮਿੱਟੀ ਥੈਲੇ ਜਾਂ ਮਿੱਟੀ ਪਾਉਣ ਦਾ ਪ੍ਰਬੰਧ ਨਹੀਂ ਹੋ ਰਿਹਾ ਅੱਜ। ਤੇ ਸਥਿਤੀ ਬਹੁਤ ਗੰਭੀਰ ਜਿਹੜੀ ਹੋਰ ਬਣੀ ਹੋਈ ਆ ਅੱਜ। ਤੇ ਉੱਧਰ ਜੇ ਗੱਲ ਕਰੀਏ ਆਪਾਂ, ਘੱਗਰ ਨਦੀ ਦਾ ਇੱਕ ਬੰਨ੍ਹ ਜਿਹੜਾ ਟੁੱਟ ਗਿਆ ਤੇ ਇਹ ਪੰਜਾਬ ਤੇ ਹਰਿਆਣੇ ਦੀ ਹੱਦ ਉੱਪਰ ਘੱਗਰ ਜਿਹੜਾ ਟੁੱਟਿਆ, ਇਸ ਦੇ ਨਾਲ ਹਜ਼ਾਰਾਂ ਏਕੜ ਫਸਲ ਜਿਹੜੀ ਪਾਣੀ ਦੇ ਵਿੱਚ ਡੁੱਬ ਗਈ ਆ, ਜਿਸ ਦੇ ਚੱਲਦੇ ਕੋਈ ਮਿੱਟੀ ਜਾਂ ਹੋਰ ਪ੍ਰਬੰਧ ਨਹੀਂ ਹੋ ਸਕਦਾ, ਕਿਉਂਕਿ ਬਾਰਿਸ਼ ਵੀ ਅੱਜ ਬਹੁਤ ਜਿਹੜੀ ਹੋ ਰਹੀ ਆ ਉੱਥੇ। ਇਹ ਸਿਰਸਾ ਦੇ ਕੋਲ ਜਿਹੜਾ ਟੁੱਟਿਆ ਤੇ ਪੰਜਾਬ ਵਾਲੀ ਸਾਈਡ ਨਹੀਂ ਟੁੱਟਿਆ, ਇਸ ਨਾਲ ਖੇਤਾਂ ਦੇ ਵਿੱਚ ਖੜ੍ਹੇ ਝੋਨੇ ਦੀ ਫਸਲ ਆ ਜਿਹੜੀ ਡੁੱਬ ਗਈ ਆ। ਤੇ ਪ੍ਰਸ਼ਾਸਨ ਤੇ ਲੋਕਾਂ ਵੱਲੋਂ ਇਸ ਨੂੰ ਬੰਦ ਕਰਨ ਲਈ ਜੱਦੋ-ਜਹਿਦ ਜਾਰੀ ਆ। ਘੱਗਰ ਵਿੱਚ ਭਿਆਨਕ ਪਾਣੀ ਆਉਣ ਕਾਰਨ ਪਿੰਡ ਪਹਿਨਾਰੀ ਤੇ ਬੁਰਜ ਕਰਮਗੜ੍ਹ ਦੇ ਕੋਲ ਜਿਹੜਾ ਅੱਸੀ ਫੁੱਟ ਲੰਬਾ ਜਿਹੜਾ ਪਾੜ ਪਿਆ ਤੇ ਬੰਨ੍ਹ ਟੁੱਟ ਗਿਆ, ਜਿਸ ਨਾਲ ਹਜ਼ਾਰਾਂ ਏਕੜ ਜ਼ਮੀਨ ਪਾਣੀ ਦੀ ਮਾਰ ਹੇਠ ਜਿਹੜੀ ਆ ਚੁੱਕੀ ਆ। ਇਸ ਤੋਂ ਸੱਤ ਅੱਠ ਪਿੰਡਾਂ ਦੇ ਵਿੱਚ ਜਿਹੜਾ ਭਿਆਨਕ ਰੂਪ, ਭਿਆਨਕ ਪਾਣੀ ਆ ਜਿਹੜਾ ਆਉਣ ਦੀ ਸੰਭਾਵਨਾ ਅਤੇ ਪਾਣੀ ਜ਼ਿਆਦਾ ਆਉਣ ਕਾਰਨ ਘੱਗਰ ਪੂਰੇ ਅਲਰਟ 'ਤੇ ਆ। ਲੋਕਾਂ ਵੱਲੋਂ ਪੰਜਾਬ ਅਤੇ ਹਰਿਆਣਾ ਦੇ ਵਿੱਚ ਘੱਗਰ ਦੇ ਬੰਨਾਂ ਨੂੰ ਮਜ਼ਬੂਤ ਕੀਤਾ ਜਾ ਰਿਹਾ, ਪਰ ਉੱਪਰ ਤੋਂ ਬਾਰਿਸ਼ ਹੋਣ ਕਾਰਨ ਬੰਨ੍ਹ ਨੇ ਜਿਹੜੇ ਪਾਣੀ ਜ਼ਿਆਦਾ ਆਉਣ ਕਾਰਨ ਕਮਜ਼ੋਰ ਹੋ ਰਹੇ ਨੇ ਅਤੇ ਕੋਈ ਬੰਨ੍ਹ ਦੇ ਉੱਪਰ ਜੇ ਸੀ ਬੀ ਜਾਂ ਮਿੱਟੀ ਦੀਆਂ ਟਰਾਲੀਆਂ ਨਹੀਂ ਜਾ ਸਕਦੀਆਂ ਤੇ ਲੋਕਾਂ ਦੇ ਵਿੱਚ ਬਹੁਤ ਭਾਰੀ ਜਿਹੜਾ ਸਹਿਮ ਦਾ ਮਾਹੌਲ ਜਿਹੜਾ ਬਣਿਆ ਹੋਇਆ।
ਤੇ ਕਿਸਾਨਾਂ ਦੀ ਫਸਲ ਆ ਜਿਹੜੀ ਉੱਧਰ ਡੇਰਾਬੱਸੀ ਦੇ ਵਿੱਚ ਵੀ ਕਹਿੰਦੇ ਘੱਗਰ ਨੇ ਪਾਣੀ ਦੇ ਨਾਲ ਬਹੁਤ ਨੁਕਸਾਨ ਕੀਤਾ। ਕਿਸਾਨਾਂ ਦੀ ਫਸਲ ਜਿਹੜੀ ਪਾਣੀ ਦੀ ਮਾਰ ਹੇਠ ਆ ਚੁੱਕੀ ਆ ਤੇ ਸਿੱਧੇ ਤੌਰ 'ਤੇ ਪਿੰਡ ਪਾਣੀ ਦੀ ਮਾਰ ਹੇਠ ਆ ਚੁੱਕੇ ਨੇ। ਪਾਣੀ ਉੱਥੇ ਬਹੁਤ ਜਿਹੜਾ ਲੀਕੇਜ ਜਿਹੜਾ ਹੋ ਰਿਹਾ। ਬਾਕੀ ਤੁਸੀਂ ਇਹ ਦੇਖ ਸਕਦੇ ਹੋ ਕਿ ਇਹ ਤਸਵੀਰਾਂ ਜਿਹੜੀਆਂ ਘੱਗਰ ਦੀਆਂ, ਕਿੰਨਾ ਪਾਣੀ ਜਿਹੜਾ ਇਹਦੇ ਵਿੱਚ ਜਾ ਰਿਹਾ। ਤੇ ਆਹ ਦੇਖੋ, ਬੰਨ੍ਹ ਬਿਲਕੁਲ ਕਮਜ਼ੋਰ ਜਿਹੜੇ ਹੋਏ ਪਏ ਨੇ, ਬਿਲਕੁਲ ਬੰਨਾਂ ਦੇ ਨਾਲ ਪਾਣੀ ਜਿਹੜਾ ਚੱਲ ਰਿਹਾ, ਥੋੜ੍ਹੀ ਥੋੜ੍ਹੀ ਲੀਕੇਜ ਜਿਹੜੀ ਹੁੰਦੀ ਜਾ ਰਹੀ ਆ। ਤੇ ਆਉਣ ਵਾਲੇ ਬਾਰਾਂ ਤੇਰਾਂ ਘੰਟੇ ਸੰਗਰੂਰ ਦੇ ਜਿਵੇਂ ਖਨੌਰੀ ਹੋ ਗਿਆ, ਮੂਨਕ ਹੋ ਗਿਆ, ਇਹਦੇ ਲਈ ਬਹੁਤ ਖਤਰਾ ਜਿਹੜਾ ਬਣਿਆ ਹੋਇਆ ਤੇ ਕਿਸਾਨਾਂ ਵੱਲੋਂ ਮਿਹਨਤ ਕੀਤੀ ਜਾ ਰਹੀ ਆ। ਤੇ ਵੀਰੇ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ। ਤੇ ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਧੰਨਵਾਦ। ਪਰਮਾਤਮਾ ਹਨਾ ਸਾਰਿਆਂ ਦੀ ਭਲੀ ਕਰੇ, ਫਸਲ ਦਾ ਕਿਸੇ ਦਾ ਵੀ ਨੁਕਸਾਨ ਜਿਹੜਾ ਨਾ ਹੋਵੇ। ਤੇ ਬਾਕੀ ਤੁਸੀਂ ਦੱਸਿਓ ਤੁਹਾਡੇ ਕਿੱਥੇ ਕਿੱਥੇ ਘੱਗਰ ਜਿਹੜਾ ਲੰਘਦਾ, ਉਹਦੀ ਕੀ ਸਥਿਤੀ ਜਿਹੜੀ ਬਣੀ ਹੋਈ ਆ, ਕਿੰਨਾ ਕੁ ਪਾਣੀ ਜਿਹੜਾ ਆ ਰਿਹਾ। ਧੰਨਵਾਦ।